Cheema Organic Farm ਤੇ ਅੱਜ ਲਸਣ ਦੀ ਬਿਜਾਈ ਹੋ ਰਹੀ ਹੈ ਜੀ। ਇਹ ਹੈਗਾ ਜੀ ਦੇਸੀ ਲਾਲ ਲਸਣ ਤੇ ਪ੍ਰੋਪਰ ਅਸੀਂ ਇੱਕੋ ਜਿਹੀ ਵਿੱਥ ਤੇ ਲਾ ਰਹੇ ਹਾਂ। ਇਹਦਾ ਫਾਸਲਾ ਹੈਗਾ ਲਾਈਨ ਤੋਂ ਲਾਈਨ 6 ਇੰਚ, ਇੱਧਰੋਂ ਜਿਹੜਾ ਇੱਧਰੋਂ ਹੈਗਾ ਵਾ 5 ਇੰਚ। ਤੇ ਪਿਛਲੇ ਸਾਲ ਅਸੀਂ ਲਵਾਇਆ ਸੀ, ਲਾਇਆ ਤਾਂ ਬੈੱਡਾਂ 'ਤੇ ਸੀ, ਪਰ ਉਹ ਲੇਬਰ ਤੋਂ ਲਵਾਇਆ ਸੀ। ਉਹਨਾਂ ਨੇ ਕੀ ਕੀਤਾ ਵੀ ਸੰਘਣਾ ਜ਼ਿਆਦਾ ਲਾਤਾ, ਕਹਿਣ ਦੇ ਬਾਵਜੂਦ ਵੀ ਜ਼ਿਆਦਾ ਹੀ ਸੰਘਣਾ ਲਾਤਾ ਤੇ ਇੱਕ ਵਿੱਚ ਨਦੀਨ ਹੋ ਗਿਆ ਸੀ, ਮਲਚਿੰਗ ਟਾਈਮ 'ਤੇ ਨਹੀਂ ਹੋਈ। ਉਹਦਾ ਕਰਕੇ ਸਾਨੂੰ ਜਿਹੜਾ ਲਸਣ ਥੋੜ੍ਹਾ ਜਿਹਾ ਬਰੀਕ ਰਹਿ ਗਿਆ ਸੀ। ਐਰਕੀ ਹੁਣ ਅਸੀਂ ਪੂਰਾ ਵਿਰਲਾ ਜਿੰਨਾ ਇਹਦਾ ਵਿੱਥ ਚਾਹੀਦੀ ਆ ਸਹੀ ਉਨੀ ਪ੍ਰੋਪਰ ਵਿੱਥ 'ਤੇ ਇੱਕ ਬਣਾਇਆ ਵਾ ਜੁਗਾੜ, ਉਹ ਵੀ ਵਿਖਾਉਂਦੇ ਤੁਹਾਨੂੰ। ਆਹ ਦੋ ਬੈੱਡ ਆਪਣੇ ਲਾਲ ਲਸਣ ਦੇ ਆ ਜੀ ਤੇ ਆਹ ਇੰਨਾ ਕੁ ਰਹਿ ਗਿਆ ਦੂਜਾ ਬੈੱਡ ਲਾਉਣ ਵਾਲਾ, ਇੱਥੋਂ ਤੱਕ ਲੱਗ ਗਿਆ। ਆਹ ਅਸੀਂ ਫੱਟੇ 'ਤੇ ਲੱਕੜ ਦੇ ਡੰਡੇ ਠੋਕ ਕੇ ਨਾ ਮੇਖਾਂ ਨਾਲ ਠੋਕ ਲਏ ਆ। ਇਹਦੇ ਨਾਲ ਅਸੀਂ ਐਂ ਖਬੋ ਖਬੋ ਕੇ ਇਹਨੂੰ ਪੂਰਾ ਐਂ ਕਰਕੇ ਇਹਦੇ ਨਾਲ ਨਿਸ਼ਾਨੀ ਲੱਗ ਜਾਂਦੀ ਹੈ। ਤੇ ਇੱਧਰੋਂ ਤਾਂ 6 ਇੰਚ, 6-6 ਇੰਚ ਤੇ ਹੈਗੇ ਹੀ ਆ, ਉੱਧਰੋਂ 5 ਇੰਚ ਤੇ ਅੰਦਾਜ਼ੇ ਨਾਲ ਅਸੀਂ ਲਾ ਕੇ ਨਿਸ਼ਾਨੀਆਂ ਇਹਦੇ ਨਾਲ ਲਸਣ ਲਾ ਰਹੇ ਹਾਂ। ਉੱਪਰੋਂ ਇਹਦੀ ਕਰਾਂਗੇ ਮਲਚਿੰਗ, ਪਰਾਲੀ ਨਾਲ ਮੋਟੀ ਮਲਚਿੰਗ ਕਰ ਦਿਆਂਗੇ। ਤੇ ਆਹ ਅਗਲਾ ਬੈੱਡ ਆਪਾਂ ਲਾਵਾਂਗੇ ਚਿੱਟੇ ਲਸਣ ਦਾ। ਉਦੋਂ ਅੱਗੇ ਪਿਆਜ਼ ਤੇ ਜੋ ਵੀ ਹੋਊਗਾ ਉਹ ਤੁਹਾਨੂੰ ਦੱਸਦੇ ਰਵਾਂਗੇ।